ਦੋਸਤੋ ਸਤਿ ਸ਼੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਬੁਲਾ ਰਿਹਾ ਜੀ ਮੁੰਡਾ।
ਕੀ ਹਾਲ ਚਾਲ ਨੇ ਸਾਰਿਆਂ ਦੇ, ਠੀਕ ਹੋ ਜੀ?
ਹਾਂਜੀ, ਹੋਰ ਠੀਕ ਹੋ ਜੀ? ਧੁੱਪ ਨਿਕਲਿਆ ਜੀ,
ਹੂੰ, ਬਹੁਤ ਸੋਹਣੀ ਧੁੱਪ ਆ।
ਬਹੁਤ ਸੋਹਣੀ ਧੁੱਪ ਆ ਜੀ, ਸੂਰਜ ਨਿਕਲਿਆ ਆ, ਧੁੱਪ ਦਾ ਆਨੰਦ ਮਾਣ ਰਹੇ ਆ ਜੀ।
ਹਾਂਜੀ, ਅੱਖਾਂ 'ਚ ਹੀ ਪੈਂਦੀ ਆ ਹੁਣ ਤਾਂ ਧੁੱਪ ਸਿੱਧੀ ਹੈ ਨਾ ਜੀ।
ਹੋਰ ਪੈ ਗਿਆ ਲੈਂਟਰ?
ਹਾਂਜੀ ਹਾਂਜੀ, ਪੈ ਗਏ ਜੀ।
ਕੱਲ ਮੁੰਡੇ ਨੇ ਜੀ ਲੈਂਟਰ ਪਾਇਆ ਘਰ ਦਾ।
ਹੂੰ, ਧੰਨਵਾਦ ਜੀ ਬਹੁਤ ਬਹੁਤ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਵੀ, ਹੈਂ ਵਧਾਈਆਂ ਭਾਈ, ਵਧੀਆ, ਬੜੀ ਖੁਸ਼ੀ ਆ ਲੈਂਟਰ ਪੈ ਗਿਆ।
ਹਾਂਜੀ ਹਾਂਜੀ, ਤੁਹਾਡੇ ਸਹਾਰੇ ਹੀ ਆ ਸਾਰਾ ਕੁਛ ਜੀ, ਜੋ ਵੀ ਆ।
ਚਲੋ ਸਹਾਰਾ ਤਾਂ ਪਰਮਾਤਮਾ ਦਾ ਭਾਈ ਸਾਰਿਆਂ ਨੂੰ।
ਹਾਂਜੀ ਹਾਂਜੀ
ਹੋਰ ਦੋਸਤੋ, ਅੱਜ ਮੁੰਡਾ ਟੱਕਰ ਗਿਆ ਦੁਬਾਰਾ, ਲਵਲੀ ਫੋਟੋਗ੍ਰਾਫਰ।
ਹਾਂਜੀ ਹਾਂਜੀ ਹਾਂਜੀ
ਇਹ ਵੀ ਮੁੰਡਾ ਮਿਹਨਤ ਕਰਦਾ ਬਹੁਤ, ਮਿਹਨਤ ਕਰਕੇ ਮੁੰਡੇ ਨੇ ਘਰ ਬਣਾਇਆ, ਬੜੀ ਖੁਸ਼ੀ ਆ।
ਹਾਂਜੀ,
ਮਿਹਨਤ ਕਰਕੇ ਜੋ ਬੰਦਾ ਅੱਗੇ ਵੱਧਦਾ ਤਾਂ ਖੁਸ਼ੀ ਹੁੰਦੀ ਆ,
ਸਹੀ ਗੱਲ ਹੈ ਜੀ, ਸਹੀ ਗੱਲ ਆ।
ਬਹੁਤ ਵਧੀਆ ਗੱਲ ਆ।
ਹੌਲੀ ਹੌਲੀ ਹੁੰਦਾ ਸਾਰਾ ਕੁਝ, ਜੋ ਵੀ ਹੁੰਦਾ ਮਿਹਨਤ ਸਿਰ ਤੇ।
ਹਾਂ, ਸਾਰੀਆਂ ਚੀਜ਼ਾਂ ਹੌਲੀ ਹੌਲੀ ਹੁੰਦੀਆਂ ਨੇ,
ਹਾਂਜੀ,
ਇੱਕ ਪੌੜੀ ਚੜ੍ਹਦਾ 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 ਬੰਦਾ ਅੱਗੇ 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 ਵੱਧਦਾ ਜੀ।
ਸਹੀ ਗੱਲ ਆ, ਸਹੀ ਗੱਲ ਆ।
ਬਹੁਤ ਖੁਸ਼ੀ ਆ ਵੀ ਮੁੰਡੇ ਨੇ ਮਿਹਨਤ ਦੇ ਨਾਲ। ਇਹਦਾ ਭਾਈ ਇੱਕ ਬ੍ਰਦਰ ਆ ਇਹਦਾ ਵੱਡਾ ਜੀ, ਉਹ ਬਾਹਰ ਗਿਆ, ਬਾਹਰ ਜਾ ਕੇ ਉਹ ਵੀ ਮਿਹਨਤ ਕਰਦਾ, ਮਿਹਨਤ ਕਰਕੇ ਆਪਦਾ ਘਰ ਬਣਾ ਰਹੇ ਨੇ, ਬੜੀ ਖੁਸ਼ੀ ਆ।
ਹਾਂਜੀ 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 ਹਾਂਜੀ, ਮਿਹਨਤ ਕਰਦੇ। ਸਹੀ। ਹੂੰ,
ਮਾਂ ਬਾਪ ਵੀ ਖੁਸ਼ ਹੁੰਦਾ ਜਦੋਂ ਬੱਚੇ ਕੰਮ ਕਰਦੇ ਨੇ, ਕੰਮ ਕਰਕੇ ਮਾਂ ਬਾਪ ਦਾ ਹੱਥ ਵਟਾਉਂਦੇ ਨੇ, ਬੜੀ ਖੁਸ਼ੀ ਹੁੰਦੀ ਆ।
ਸਹੀ ਗੱਲ। ਹੂੰ,
ਸੋ ਇੱਕ ਦਿਨ ਕਾਫੀ ਦਿਨ ਪਹਿਲਾਂ ਅਸੀਂ ਇੱਕ ਗੱਲ ਕੀਤੀ ਸੀ, ਇੱਕ ਬਜ਼ੁਰਗ ਸੀਗੇ, ਬਾਈ ਜੀ ਕਹਿੰਦੇ ਅਸੀਂ ਉਹਨਾਂ ਨੂੰ, ਉਹਨਾਂ ਨੇ ਇਹ ਗੱਲ ਰੱਖੀ, ਕਹਿੰਦੇ ਨੌਜਵਾਨ ਮੁੰਡੇ ਕੰਮ ਨਹੀਂ ਕਰਦੇ।
ਹਾਂਜੀ।
ਇਹ ਵੀ ਤਾਂ ਨੌਜਵਾਨ ਮੁੰਡਾ ਜੀ, ਇਹ ਵੀ ਤਾਂ ਕੰਮ ਕਰਦਾ ਨਾ, ਜੇ ਇਹ ਕਰ ਸਕਦਾ, ਇਹਦਾ ਭਾਈ ਕਰ ਸਕਦਾ, ਤੇ ਹੋਰ ਕਿਉਂ ਨਹੀਂ ਕਰ ਸਕਦੇ? ਉਹ ਕਹਿੰਦੇ ਪਿੰਡ ਦੇ, ਕਹਿੰਦੇ ਤੁਹਾਡੇ ਪਿੰਡ ਦੇ ਹੀ ਦੇਖ ਲਓ।
ਜਿਨ੍ਹਾਂ ਨੂੰ ਵੀ ਘਰ ਦਾ ਪਤਾ ਹੁੰਦਾ, ਹਾਲਾਤ ਹੁੰਦਾ, ਉਹੀ ਕਰਦਾ।
ਹਾਂ
ਜਿਹਨੇ ਨਸ਼ਿਆਂ 'ਚ ਪੈਣਾ ਵਾ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਅਸੀਂ ਆ, ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ। ਜਿਹਨਾਂ ਨੇ ਨਸ਼ੇ ਕਰਨੇ ਉਹਨਾਂ ਦੀ ਆਪਦੀ ਸੋਚ ਆ ਜੀ, ਕਿਸੇ ਨੂੰ ਕੋਈ ਬਦਲ ਨਹੀਂ ਸਕਦਾ, ਚੇਂਜ ਨਹੀਂ ਕਰ ਸਕਦਾ।
ਹੂੰ, ਸੋਚ ਆ ਸਭ ਦੀ, ਸੁਧਰਨਾ ਵੀ ਆਪ ਆ, ਵਿਗੜਨਾ ਵੀ ਆਪ ਆ, ਹਨਾ ਜੀ।
ਬਿਲਕੁਲ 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 ਬਿਲਕੁਲ। ਇਹ ਤਾਂ ਆਪਣਾ ਮਨ ਆ ਵੀ ਜਿੱਥੇ ਆਪਾਂ ਲਾ ਲਈਏ ਉੱਥੇ ਲੱਗ ਰਹਿੰਦਾ, ਠੀਕ ਆ ਨਾ।
ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ।
ਹੁਣ ਇਹ ਜੀ ਮਿਹਨਤ ਕਰਦਾ ਮੁੰਡਾ, ਇਹ ਵੀ ਨੌਜਵਾਨ ਆ, ਤਕਰੀਬਨ ਚੌਵੀ ਪੱਚੀ ਸਾਲ ਦੀ ਉਮਰ ਆ ਇਹਦੀ, ਠੀਕ ਹੈ ਜੀ।
ਹਾਂਜੀ
ਚੌਵੀ ਪੱਚੀਆਂ ਸਾਲਾਂ ਦੇ ਵਿੱਚ ਸਟੈਂਡ ਆ ਪੂਰਾ, ਵਧੀਆ ਆਪਦਾ ਕੰਮ ਕਰਦੇ ਆ ਜੀ।
ਹਾਂਜੀ ਹਾਂਜੀ
ਗਰਾਊਂਡ ਆ ਜੀ, ਹਜੇ ਕੋਈ ਆਇਆ ਨਹੀਂਗਾ, ਜਾ ਕੇ ਚਲੇ ਗਏ
ਹਾਂਜੀ, ਰਜਾਈਆਂ 'ਚ ਲੁੱਕ ਹੋਇਆ ਠੰਡ ਦੇ ਦਿਨਾਂ 'ਚ।
ਠੰਡ ਦੇ ਦਿਨਾਂ 'ਚ। ਬਾਕੀ ਸ਼ਹੀਦੀ ਦਿਨ ਚੱਲਦੇ ਨੇ ਜੀ, ਅਸੀਂ ਨਤਮਸਤਕ ਹੁੰਨੇ ਆ ਜੀ ਉਹਨਾਂ ਨੂੰ।
ਕਿਹਦਾ ਜੀ ਕਰਦਾ ਤੁਹਾਨੂੰ ਪਤਾ ਵਾ। ਹੂੰ ਹੂੰ, ਫਤਿਹਗੜ੍ਹ ਸਾਹਿਬ ਜ਼ਰੂਰ ਜਾਓ, ਚਮਕੌਰ ਸਾਹਿਬ।
ਫਤਿਹਗੜ੍ਹ ਸਾਹਿਬ ਜ਼ਰੂਰ ਜਾਓ ਜੀ, ਸਰਹੰਦ, ਚਮਕੌਰ ਸਾਹਿਬ, ਆਪਣਾ ਅਨੰਦਪੁਰ ਸਾਹਿਬ ਜੀ।
ਹਾਂਜੀ, ਪਤਾ ਲੱਗੇ ਸਭ ਨੂੰ ਵੀ ਕੀ ਆਪਣੇ ਸ਼ਹੀਦ ਗੁਰੂਆਂ ਨੇ ਸ਼ਹੀਦਾਂ ਨੇ, ਹਨਾ।
ਆਪਣੇ ਨਵੇਂ ਆਪਣੀ ਨਵੀਂ ਜਿਹੜੀ ਪੀੜ੍ਹੀ ਆ ਜੀ, ਬੱਚੇ ਆ, ਉਹਨਾਂ ਨੂੰ ਵੀ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਜੀ ਵੀ ਕੀ ਸਾਡੇ ਗੁਰੂਆਂ ਨੇ ਸਾਡੇ ਲਈ ਕੁਰਬਾਨੀ ਕੀਤੀ ਆ।
ਹੂੰ, ਕੁਰਬਾਨੀਆਂ ਕੀਤੀਆਂ। ਹਾਂਜੀ ਹਾਂਜੀ,
ਅਸੀਂ ਸਜਦਾ ਕਰਦੇ ਹਾਂ ਜੀ ਉਸ ਧਰਤੀ ਨੂੰ, ਨਮਸਕਾਰ ਕਰਦੇ ਹਾਂ ਜੀ, ਵਾਰ-ਵਾਰ ਨਮਨ ਹੁੰਨੇ ਆ।
ਸਹੀ ਗੱਲ ਆ, ਸਹੀ ਗੱਲ ਆ।
ਸੋ ਸਾਡਾ ਤਾਂ ਭਰਾਵੋ ਵੀਰੋ ਇਹੀ ਕਹਿਣਾ ਆ ਵੀ ਆਪਾਂ ਚੰਗਾ ਕਰੀਏ, ਚੰਗਾ ਹੋਵੇ, ਸਭ ਕੁਝ ਚੰਗਾ ਹੋਵੇ।
ਹਾਂਜੀ ਹਾਂਜੀ,
ਵਧੀਆ ਚੱਲ ਰਿਹਾ ਸਾਰਾ ਕੁਛ ਜੀ
ਠੀਕ ਆ।
ਪਰਮਾਤਮਾ ਦੇ ਆਸਰੇ ਨਾਲ। ਚਲੋ ਇੱਕ ਗੱਲ ਕਰਨ ਲੱਗੇ ਸੀਗੇ ਜੀ ਆਪਾਂ ਸਾਹਿਬਜ਼ਾਦਿਆਂ ਦੀ ਜੀ, ਛੋਟੇ ਸਾਹਿਬਜ਼ਾਦਿਆਂ ਦੀ ਜੀ।
ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ। ਹਾਂਜੀ ਹਾਂਜੀ।
ਤੇ ਆਪਾਂ ਰਜਾਈ ਦੇ ਵਿੱਚ ਪਏ ਹੁੰਨੇ ਆ ਜੀ, ਕਿੰਨੀ ਠੰਡ, ਆਪਾਂ ਆਪਣੇ ਆਪ ਨੂੰ ਫੀਲ ਕਰਦੇ ਆ ਜੀ ਬਹੁਤ ਠੰਡ ਹੈ।
ਕਿੰਨੀ ਠੰਡ, ਬਹੁਤ ਠੰਡ।
ਦੇਖੋ ਉਹਨਾਂ ਨੇ ਆਪਣੇ ਲਈ ਕਿੰਨਾ ਕੁਛ ਕੀਤਾ, ਕਿੰਨੀ ਕੁਰਬਾਨੀ ਕੀਤੀ ਆਪਣੇ ਲਈ ਜੀ ਉਹਨਾਂ ਨੇ, ਠੀਕ ਹੈ ਜੀ।
ਛੋਟੇ ਸਾਹਿਬ ਠੰਡੇ ਬੁਰਜ ਵਿੱਚ ਰੱਖਿਆ ਗਿਆ ਹਨਾ ਜੀ।
ਦੇਖੋ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਕਿੰਨੀ ਠੰਡ ਹੈ ਜੀ।
ਤੇ ਦੇਖ ਲਓ ਆਪਾਂ ਅਜੇ ਵੀ ਹਨਾ ਰਜਾਈਆਂ ਵਿੱਚ ਉੱਠਣ ਨੂੰ ਜੀਅ ਨਹੀਂ ਕਰਦਾ ਹੈਗਾ ਜਿੰਨਾ ਦਾ।
ਆਪਾਂ ਉੱਠਦੇ ਨਹੀਂ ਜੀ, ਰਜਾਈਆਂ 'ਚ ਪਏ ਆ ਜੀ, ਠੀਕ ਹੈ ਜੀ।
ਹੂੰ।
ਆਪਾਂ ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਦੀ, ਜਿਹੜੇ ਨਵੇਂ ਬੱਚੇ ਨੇ ਉੱਠ ਰਹੇ ਨੇ, ਉਹਨਾਂ ਨੂੰ ਇਹ ਚੀਜ਼ ਦੀ ਦੇਣਾ ਆਪਾਂ ਪ੍ਰਚਾ ਸਿੱਖਿਆ ਦੇਣੀ ਚਾਹੀਦੀ ਹੈ ਜੀ।
ਸਿੱਖਿਆ ਦੇਣੀ ਚਾਹੀਦੀ ਚਾਹੀਦੀ ਆ।
ਇਸ ਚੀਜ਼ ਦਾ ਪ੍ਰਚਾਰ ਵੀ ਕਰਨਾ ਚਾਹੀਦਾ ਵੀ ਆਪਾਂ ਜ਼ਿੰਦਗੀ ਦੇ ਵਿੱਚ ਭਾਈ ਅੱਗੇ ਜੇ ਵਧਣਾ ਤਾਂ ਕਦੇ ਇਹ ਚੀਜ਼ ਨਾ ਦੇਖੋ ਜੀ ਵੀ ਇਹ ਅਸੀਂ ਕਰ ਨਹੀਂ ਸਕਦੇ, ਅਸੀਂ ਠੰਡ ਆ, ਧੁੰਦ ਆ ਜਾਂ ਇਹ ਚੀਜ਼ ਆ, ਹੈਂ ਜੀ।
ਸਹੀ ਗੱਲ ਆ। ਹੂੰ। ਠੰਡ ਆ, ਧੁੰਦ ਆ। ਹੂੰ।
ਆਪਾਂ ਉਹ ਕੁਰਬਾਨੀ ਨੂੰ ਦੇਖੋ, ਉਹ ਗੁਰੂਆਂ ਦੀ ਕੁਰਬਾਨੀ ਨੂੰ ਦੇਖੋ।
ਹਰ ਇੱਕ ਸਿੱਖ ਪਰਿਵਾਰ ਨੂੰ ਗੁਰੂਆਂ ਹੁੰਦਾ, ਸਭ ਨੂੰ ਪਤਾ ਹੋਣਾ ਚਾਹੀਦਾ ਵੀ ਜੋ ਵੀ ਆਪਣੇ ਸ ਸ਼ਹੀਦੀਆਂ ਦਿੱਤੀਆਂ ਗੁਰੂਆਂ ਪੀਰਾਂ ਨੇ, ਹੈ ਨਾ ਜੀ।
ਹਾਂਜੀ, ਸ਼ਹੀਦੀਆਂ ਦਿੱਤੀਆਂ ਗੁਰੂਆਂ ਪੀਰਾਂ ਨੇ ਜੀ, ਉਹਨਾਂ ਦਾ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਹਾਂ, ਨਮਨ ਹੁੰਦੇ ਹਾਂ।
ਹਾਂਜੀ ਹਾਂਜੀ।
ਅਸੀਂ ਸਾਡੇ ਕੋਲੇ ਕੋਈ ਸ਼ਬਦ ਤਾਂ ਹੈ ਨਹੀਂ ਵੀ ਅਸੀਂ ਕੁਛ ਕਹਿ ਸਕੀਏ, ਪਰ ਅਸੀਂ ਉਹ ਚੀਜ਼ ਨੂੰ ਅਸੀਂ ਫੀਲ ਕਰ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ ਵੀ ਉਹ ਉਹ ਦਿਨ ਕਿੱਦਾਂ ਦੇ ਸੀਗੇ, ਉਹ ਸਮਾਂ ਕਿੱਦਾਂ ਦਾ ਹੋਊਗਾ, ਉਹ ਟਾਈਮ ਕਿੱਦਾਂ ਦਾ ਸੀ ਜਦੋਂ ਉਹਨਾਂ ਨੇ ਇੰਨੀ ਠੰਡ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕੀਤਾ ਆਪਣੇ ਲਈ, ਸਾਡੇ ਲਈ, ਆਪਣੇ ਸਾਰਿਆਂ ਲਈ, ਜੋ ਵੀ ਸੰਸਾਰ ਦੇ ਵਿੱਚ ਜੀਵ ਨੇ ਉਹਨਾਂ ਦੇ ਲਈ, ਵੀ ਆਪਾਂ ਆਜ਼ਾਦੀ ਦੇ ਵਿੱਚ ਘੁੰਮ ਸਕੀਏ, ਆਪਾਂ ਆਜ਼ਾਦ ਰਹੀਏ, ਠੀਕ ਹੈ ਜੀ।
ਮਹਿਸੂਸ ਕਰ ਸਕਦੇ ਹਾਂ। ਸਾਰਿਆਂ ਨੂੰ।
ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਨਹੀਂ ਸਕਦੇ, ਕਦੇ ਵੀ ਨਹੀਂ ਭੁੱਲ ਸਕਦੇ। ਸੌ ਵਾਰ, ਹਜ਼ਾਰ ਵਾਰ, ਲੱਖ ਵਾਰ, ਕਰੋੜਾਂ ਵਾਰ ਸਿਜਦਾ ਕਰਦੇ ਆ ਜੀ, ਨਮਸਕਾਰ ਕਰਦੇ ਆ ਉਹਨਾਂ ਨੂੰ, ਧੰਨਵਾਦ ਕਰਦੇ ਆ ਜੀ ਇਸ ਗੁਰੂਆਂ ਦਾ ਜਿਨ੍ਹਾਂ ਨੇ ਸਾਨੂੰ ਜੀਣ ਦਾ ਵੱਲ ਦਿੱਤਾ, ਜੀਣ ਦਾ ਵੱਲ ਬਖਸ਼ਿਆ।
ਜੀਂਦਾ।
ਸੋ ਇਸੇ ਕਰਕੇ ਕਹਿੰਦੇ ਆ ਜੀ ਉਹ ਸਰਹੰਦ ਦੀ ਧਰਤੀ 'ਤੇ ਜ਼ਰੂਰ ਜਾਓ ਜੀ, ਉੱਥੇ ਆਪਣੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਪਰਿਵਾਰ ਨੂੰ, ਵੱਡਿਆਂ ਨੂੰ, ਸਭ ਨੂੰ ਪਤਾ ਲੱਗੇ ਜੀ ਕਿ ਸਾਡੇ ਗੁਰੂਆਂ ਨੇ ਸਾਡੇ ਕੀ ਕੀ ਕੀਤਾ, ਸਾਡੇ ਲਈ ਕੀ ਕੀ ਕੁਰਬਾਨੀ ਦਿੱਤੀ ਹੈ ਜੀ।
ਹੂੰ, ਵੱਡਿਆਂ ਨੂੰ ਹਰ ਇੱਕ ਨੂੰ ਪਤਾ ਹੋਣਾ ਚਾਹੀਦਾ। ਕੀ ਕੀ ਕੁਰਬਾ ਕੁਰਬਾਨੀਆਂ ਦਿੱਤੀਆਂ।
ਸੋ ਇਸੇ ਕਰਕੇ ਜੀ ਤੁਹਾਨੂੰ ਵਾਰ-ਵਾਰ ਇਹੀ ਸਾਡੀ ਪੁਰਜ਼ੋਰ ਬੇਨਤੀ ਹੈ ਜੀ ਕਿ ਤੁਸੀਂ ਜ਼ਰੂਰ ਲੈ ਕੇ ਜਾਓ ਜੀ ਆਪਣੇ ਬੱਚਿਆਂ ਨੂੰ ਔਰ ਦਿਖਾਓ ਕਿ ਕੀ ਕੁਛ ਕੀਤਾ ਉਹਨਾਂ ਨੇ ਸਾਡੇ ਲਈ, ਸਿੱਖਿਆ ਦਿਓ ਬੱਚਿਆਂ ਨੂੰ ਕੀ ਕੀ ਕੁਰਬਾਨੀ ਕੀਤੀ ਹੈ ਜੀ।
ਤੇ ਦੱਸੋ, ਸਿੱਖਿਆ ਦਵੋ ਵੀ ਕੀ ਕੀ ਕੁਰਬਾਨੀਆਂ ਦਿੱਤੀਆਂ।
ਕੁੱਤਿਆਂ ਦੀ ਦੋਹਤੀਆਂ ਦੀ ਫੌਜ ਆ ਗਈ ਜੀ। ਆਹ ਦੇਖ ਲਓ ਵਿਚਾਲੇ ਖੜਾ ਇੱਕ ਜੀ। ਹੈਂ ਹੈਲੋ,
ਗੱਡੀ ਆ ਗਈ। ਦੇਖੋ, ਸ਼ਾਪਿੰਗ ਕਰਕੇ ਆਏ ਆ ਅਸੀਂ।
ਕਿਹੜੀ ਗੱਡੀ ਆਈ ਕੋਈ? ਸ਼ਾਪਿੰਗ ਕਰਕੇ ਆਏ ਹੋ? ਕੀ ਲੈ ਕੇ ਆਏ ਹੋ ਸ਼ਾਪਿੰਗ 'ਚ? ਹੈਂ ਕੀ ਲੈ ਕੇ ਆਏ ਹੋ? ਆਏ ਮੈਨੂੰ ਤਾਂ ਲੈ ਕੇ ਨਹੀਂ ਆਏ ਕੁਛ।
ਇਹ ਜੀ ਜਵਾਕ ਸ਼ਾਪਿੰਗ ਕਰਕੇ ਆਏ ਆ ਜੀ। ਇਹ ਦੋਤੇ ਆ ਜੀ ਆਪਣੇ, ਆਹ ਦੋਤੀ ਖੜੀ ਆ, ਆਹ ਦੇਖ ਲਓ ਇਹਨੂੰ ਧਿਆਨ ਨਾਲ ਜੀ। ਦੁਬਾਰੇ ਫੇਰ ਇਹ ਆ ਗਈ ਜੀ। ਇੱਕ ਆਹ ਖੜਾ ਜੀ ਵਿਚਾਲੇ, ਇੱਕ ਆਹ ਖੜਾ ਜੀ।
ਆ ਰਹਿ ਗਿਆ ਜੀ।
ਆਹ ਇਹ ਕਹਿੰਦਾ ਮੈਨੂੰ ਨਾ ਬਲੌਗ 'ਚ ਲੈ ਲਓ।
ਹੈਲੋ।
ਹੁਣ ਖੁਸ਼ ਆ, ਇਹ ਬਲੌਗ ਦੇ ਵਿੱਚ ਆ ਗਿਆ।
ਹਾਂ, ਪਹਿਲਾਂ ਮੈਂ ਆ ਗਈ ਸੀ।
ਆਹ ਪਹਿਲਾਂ ਆ ਗਈ ਸੀਗੀ ਜੀ। ਆਹ ਕੁੜੀ ਆ ਜੀ ਜੈਸਿਕਾ
ਇਹ ਤਾਂ ਭੱਜ ਲੈਂਦੀ ਆ ਨਾਲੇ।
ਹੈ, ਜੈਸਿਕਾ।
ਭੱਜ ਗਈ ਸੀ ਪਹਿਲਾਂ।
ਇਹ ਭੱਜ ਗਈ ਸੀ ਪਹਿਲਾਂ। ਠੀਕ ਆ, ਲਓ ਜੀ, bye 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 bye.
Bye bye bye.
ਹਾਂਜੀ ਦੋਸਤੋ, ਅੱਜ ਦਾ ਦਿਨ ਥੋੜਾ ਜਿਹਾ ਠੰਡਾ, ਹਵਾ ਚੱਲਦੀ ਆ ਜੀ ਹਲਕੀ ਹਲਕੀ, ਠੰਡੀ ਠੰਡੀ। ਅੱਜ ਜਵਾਕਾਂ ਨੂੰ ਮਿਲੇ ਜੀ ਦੋਤੇ ਦੋਤੀਆਂ। ਜਵਾਕ ਰੱਬ ਰੂਪ ਹੁੰਦੇ ਨੇ ਜੀ। ਜਵਾਕਾਂ ਦਾ ਮਨ ਰੱਬੀ ਰੂਹ ਹੁੰਦੀ ਹੈ ਜੀ। ਬੱਚੇ ਖੁਸ਼ ਕਹਿੰਦੇ ਰੱਬ ਖੁਸ਼। ਹਾਂਜੀ, ਮੌਸਮ ਬਦਲਿਆ ਹੋਇਆ ਜੀ, ਚੇਂਜ ਹੋਇਆ ਹੋਇਆ, ਠੰਡਾ ਠੰਡਾ ਮੌਸਮ ਹੋ ਗਿਆ ਜੀ। ਆਹ ਬੱਚੇ ਖੇਡ ਰਹੇ ਨੇ ਜੀ। ਆਹ ਦੇਖ ਲਓ ਜੀ ਆ ਉਮਰ, ਆਹ ਦੇਖ ਲਓ ਜੀ, ਪੂਰਾ ਟ੍ਰੇਨਡ ਆ ਜੀ ਇਹ ਮੁੰਡਾ ਸਕੂਟਰੀ ਦਾ। ਆਹ ਦੇਖ ਲਓ, ਇਹ ਪੂਰਾ ਟ੍ਰੇਨਡ ਆ ਜੀ, ਪੂਰਾ ਪੂਰਾ ਟ੍ਰੇਨਡ ਆ ਜੀ ਮੁੰਡਾ। ਇਹਦਾ ਡੈਡੀ ਮਕੈਨਿਕ ਆ। ਦੇਖ ਲਓ, ਦੇਖੋ ਦੇਖੋ, ਪੈਰ ਨਹੀਂ ਲੱਗਦੇ ਇਹਦੇ। ਲਓ ਬਣਾਤੀ ਰੇਲ। ਆਪਾਂ ਬੱਚਿਆਂ ਦੀ ਗੱਲ ਕਰਦੇ ਸੀ ਜੀ, ਬੱਚੇ ਰੱਬ ਰੂਪ। ਹੁਣ ਇਹ ਬੱਚਾ ਦੇਖੋ ਜੀ, ਉਹ ਲੈ ਗਿਆ ਭਜਾ ਕੇ ਸਕੂਟਰੀ, ਹਾਰਨ ਵਜਾਉਂਦਾ ਜਾਂਦਾ ਜੀ। ਹਾਂ ਕਿੱਦਾਂ?
ਆਕੜੇ ਦੀ ਵੀਡੀਓ ਬਣਾ ਕੇ ਤਾਂ ਮੈਨੂੰ ਆਉਂਦਾ ਨਹੀਂ।
ਲੈ ਓਏ, ਕੀ ਕਰਦਾ ਕੀ ਕਰਦਾ?
ਖੇਡਦਾ।
ਨਾ ਤੂੰ ਖੇਡਦਾ ਮਾਂ, ਮੈਨੂੰ ਤਾਂ ਲੱਗਦਾ ਨਹੀਂ ਕੁਛ ਕਰਦਾ। ਹੈਂ
ਓਏ ਸ਼ੈਂਪੂ ਹਟ ਜਾ।
ਹੈਂ ਆਹ ਇੱਕ ਮੁੰਡਾ ਜੀ, ਇਹ ਕੰਨ ਤੋਂ ਫੋਨ ਹੀ ਨਹੀਂ ਲਾਉਂਦਾ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਇਹਦਾ ਕਿਹੜਾ ਸਪੈਸ਼ਲ ਕੰਮ ਆ। ਹੈਂ, ਇਹ ਕੰਨ ਤੋਂ ਇਹਦਾ ਫੋਨ ਹੀ ਨਹੀਂ ਲੈਂਦਾ। ਜਦੋਂ ਦੇਖ ਲਓ ਕੰਨ ਤੇ ਫੋਨ, ਜਦੋਂ ਦੇਖ ਲਓ ਕੰਨ ਤੇ ਫੋਨ। ਆਹ ਦੇਖ ਲਓ, ਲੈ ਲਓ। ਇਹ ਹੁਣ ਇਹ ਨਹੀਂ ਪਤਾ ਹੈਗਾ ਫੋਨ ਲਾਇਆ ਹੋਇਆ ਕਿਹਨੂੰ ਆ। ਖੁਸਰ ਫੁਸਰ ਖੁਸਰ ਫੁਸਰ ਕਰੀ ਜਾਂਦਾ ਜੀ। ਹੈਂ, ਉਹ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਪਰਸਨਲ ਗੱਲਾਂ ਨੇ ਬਾਈ।
ਹਾਂ ਬਸ ਬੋਲ। ਲਓ ਇੱਕ ਜੀ ਆ ਪੈਰ ਮਾਰਦਾ ਆਉਂਦਾ ਜੀ, ਆ ਆ ਗਿਆ ਇੱਕ,
ਆ ਰਿਹਾ, ਆ ਗਿਆ ਮੁੰਡਾ ਸਕੂਟਰੀ ਚਲਾਉਂਦਾ ਈ।
ਆ ਗਿਆ, ਆ ਗਿਆ ਜੀ। ਲੈ
ਆ ਆ ਗਿਆ ਮੁੰਡਾ ਸਕੂਟਰੀ ਚਲਾਉਂਦਾ ਈ। ਆ ਮੁੰਡਾ
ਆਹ ਦੇਖ ਲਓ ਜੀ, ਪੂਰਾ ਟ੍ਰੇਨਡ ਆ ਜੀ ਮੁੰਡਾ ਸਕੂਟਰੀ ਦਾ। ਆਹ ਦੇਖ ਲਓ ਜੀ, ਘਰੇ ਸਕੂਟਰੀ ਖੜਾ ਕੇ ਆ ਗਿਆ।
ਆ ਦੇਖੋ, ਆ ਦੇਖੋ।
ਹੂੰ ਹੋਰ ਸੁਣਾਓ ਦੋਸਤੋ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਦਾ ਦਿਨ ਤਾਂ ਨਿਕਲ ਗਿਆ
ਜਾਣ ਕੇ ਭੇਜਤਾ ਨੀ।
ਹੈਂ।
ਮੈਨੂੰ ਮੈਨੂੰ ਕਹਿੰਦਾ ਮੈਂ ਚੱਲਿਆ, ਮੈਂ ਕਿਹਾ
ਹੱਸਦੇ ਆ ਖੇਡਦੇ ਆ ਜੀ ਜਵਾਕਾਂ ਨਾਲ ਜੀ। ਜਵਾਕ ਸ਼ਰਾਰਤਾਂ ਕਰਦੇ ਜੀ, ਵਧੀਆ ਲੱਗਦੇ ਨੇ। ਸ਼ਰਾਰਤ ਬਸ ਇਦਾਂ ਦੀ ਨਾ ਹੋਵੇ ਵੀ ਜਿਹੜੀ ਨਾ ਕਿਸੇ ਨੂੰ ਦੁੱਖ ਦਿੰਦੀ ਹੋਵੇ, ਠੀਕ ਆ।
ਦੁੱਖ।
ਸ਼ਰਾਰਤ ਇਦਾਂ ਸ਼ਰਾਰਤ ਇਦਾਂ ਦੀ ਹੋਣੀ ਚਾਹੀਦੀ ਆ ਵੀ ਜਿਹੜੀ ਦੂਜਿਆਂ ਨੂੰ ਚੰਗੀ ਲੱਗੇ। ਆਹ ਦੇਖ ਲਓ ਜੀ ਇੱਕ ਮੋਟਾ ਜਿਹਾ,
ਵੱਡੇ ਮੋਟੇ ਬਾਹਰ ਨੂੰ ਕੱਢੀ।
ਹਾਂ ਚਲੋ ਜੀ ਮੋਟਾ, ਇਹ ਜਵਾਕ ਦੇ ਨਾਲ ਪੰਗੇ ਲੈਂਦਾ ਵਾ, ਦੇਖ ਲਓ ਦੁਖੀ ਕਰਦਾ ਵਾ, ਦੇਖ ਲਓ ਹੈਂ। ਓਏ ਨਾ ਬਈ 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 ਨਾ ਬਈ, ਓਏ ਮੋਟੇ ਨੇ ਉੱਤੇ ਬਹਿ ਜਾਣਾ, ਪਿੱਦ ਕੱਢ ਦੇਣੀ ਆ। ਨਾ ਬਈ ਓਏ ਨਾ ਨਾ ਓਏ ਮੋਟੇ। ਆ ਦੇਖ ਲਓ ਜੀ ਮੋਟਾ ਪੰਗੇ ਲੈਂਦਾ, ਛੇੜਦਾ ਜਵਾਕ ਨੂੰ। ਆ ਜਾ ਉਰੇ ਤੂੰ। ਆ ਬੈਠਾ ਜੀ ਵਰਮਾ, ਕੀ ਨਾਮ ਪੂਰਾ ਦੱਸ, ਇੰਟਰੋਡਕਸ਼ਨ ਦੇ, ਪੂਰਾ ਨਾਮ ਦੱਸ।
ਮਾਣੀ ਵਰਮਾ। ਲੈਣਾ ਤੇ
ਮਨੀ ਵਰਨਾ, ਮਨੀ ਵਰਮਾ।
ਹਾਂਜੀ।
ਇਹ ਜੀ ਮਨੀ ਵਰਮਾ ਜੀ, ਵਰਮਾ ਜੀ ਹੈ। ਪਰ ਇਹ ਨਾ ਜੀ ਸਕੂਟਰੀ ਬਹੁਤ ਤੇਜ਼ ਚਲਾਉਂਦਾ ਜੀ, ਇਹਨੂੰ ਥੋੜ੍ਹਾ ਜਿਹਾ ਗਾਈਡ ਕਰੋ ਵੀ ਸਕੂਟਰੀ ਤੇਜ਼ ਨਾ ਚਲਾਇਆ ਕਰੇ। ਦੇਖੋ ਇਹਦੇ ਪੈਰ ਲੱਗਦੇ ਨਹੀਂ ਹੈਗੇ ਧਰਤੀ ਤੇ, ਤੇ ਸਕੂਟਰੀ ਤੇ ਵੱਟ ਕੱਢਦਾ ਜੀ ਇਹ, ਦੇਖ ਲਓ ਹੈਂ। ਹਾਂ ਕਹਿ ਦੇ ਵੀ ਨਹੀਂ ਚਲਾਉਂਦਾ ਇੰਨਾ ਤੇਜ਼, ਪੈਰ ਤਾਂ ਤੇਰੇ ਲੱਗਦੇ ਨਹੀਂ ਫਿਰ ਤੂੰ ਚਲਾਉਣਾ ਕਾਹਤੇ ਆ?
ਨਹੀਂ ਚਲਾਉਂਦਾ। ਮੋਟਰਸਾਈਕਲ ਵੀ ਚਲਾ ਲੈਂਦਾ ਏ।
ਹੂੰ ਮੋਟਰਸਾਈਕਲ ਵੀ ਚਲਾ ਲੈਂਦਾ। ਆ ਦੇਖੋ ਜੀ ਮੋਟਰਸਾਈਕਲ ਵੀ ਚਲਾ ਲੈਂਦਾ ਜੀ ਇਹ। ਇਹ ਮੋਟਰਸਾਈਕਲ ਦਾ ਵੀ ਪੂਰਾ ਟ੍ਰੇਨਡ ਆ ਬੰਦਾ, ਪਰ ਇਹ ਸ਼ਰਾਰਤਾਂ ਬਹੁਤ ਕਰਦਾ, ਸ਼ਰਾਰਤਾਂ ਜ਼ਿਆਦਾ ਕਰਦਾ। ਬੋਲ ਵੀ ਨਹੀਂ ਕਰਦਾ।
ਨਹੀਂ ਕਰਦਾ।
ਕੰਨ ਨੂੰ ਹੱਥ ਲਾ, ਕੰਨਾਂ ਨੂੰ ਹੱਥ ਲਾ ਵੀ ਸ਼ਰਾਰਤ ਨਹੀਂ ਕਰਦਾ।
ਨਹੀਂ ਨਹੀਂ ਕਰਨਾ ਨਹੀਂ ਯਾਰ।
ਕਿਉਂ? ਫੇਰ ਤੂੰ ਸ਼ਰਾਰਤ ਕਰੇਂਗਾ, ਫੇਰ ਤੂੰ ਸ਼ਰਾਰਤ ਕਰੇਂਗਾ, ਹੈਂ? ਫੇਰ ਤੂੰ ਸ਼ਰਾਰਤ ਕਰਨੀ ਆ ਜੇ ਤੂੰ ਕੰਨਾਂ ਨੂੰ ਹੱਥ ਨਹੀਂ ਲਾਉਣੇ, ਹੈਂ? ਦੱਸ, ਕੰਨ ਫੜ ਵੀ ਮੈਂ ਸ਼ਰਾਰਤ ਨਹੀਂ ਕਰਦਾ।
ਨਹੀਂ ਕਰਦਾ।
ਕੰਨ ਫੜ ਕੇ।
ਕੰਨ ਨਹੀਂ ਫੜੀ।
ਕਿਉਂ ਕੰਨ ਕਾਹਦੇ ਨਹੀਂ ਫੜਦੇ?
ਨਹੀਂ ਫੜਦੀ।
ਮੈਂ ਦੇਖ ਲਾ, ਮੈਂ ਚੁੰਡੀ ਵੱਢਣੀ ਆ ਫਿਰ।
ਜਿਹੜੇ ਵੜਦਾ ਕੰਨ ਨਹੀਂ ਵੜੂ।
ਆਹ ਦੇਖ ਲਓ, ਕਹਿੰਦੇ ਜੀ ਚੁੰਡੀ ਬੇਸ਼ੱਕ ਵੱਢ ਦੋ ਪਰ ਮੈਂ ਕੰਨ ਨਹੀਂ ਫੜਨੇ ਜੀ। ਦੇਖੋ ਜੀ ਇਹ ਆਪਣੀ ਕੀ ਕਹਿੰਦੇ ਹੁੰਦੇ ਨੇ, ਕੀ ਕੀ ਡਾਊਨ ਹੁੰਦੀ ਹੈ, ਰੈਪੋ। ਕਹਿੰਦਾ ਜੀ ਮੇਰੀ ਰੈਪੋ ਡਾਊਨ ਹੋ ਜਾਊਗੀ, ਮੈਂ ਕੰਨ ਨਹੀਂ ਫੜਨੇ। ਹੈਂ ਮੁੰਡਾ ਕੰਨ ਨਹੀਂ ਫੜਦਾ ਜੀ। ਦੇਖ ਲਓ ਇਹ ਪੂਰਾ ਸ਼ਰਾਰਤੀ ਬੰਦਾ ਜੀ, ਇਹ ਕੰਨ ਨਹੀਂ ਫੜਦਾ, ਸੌਰੀ ਫੀਲ ਨਹੀਂ ਕਰਦਾ। ਮੈਂ ਗਲਤੀ ਕਰਦਾ ਨਾ, ਸੌਰੀ ਨਹੀਂ ਫੀਲ ਕਰਨੀ ਇਹਨੇ ਜੀ। ਕੰਨ ਨਹੀਂ ਫੜਦਾ ਜੀ, ਇੰਨਾ ਖਰਾਬ ਆ ਇਹ ਬਰਮਾ।
ਮਨੀ ਵਰਮਾ ਭੱਜ ਗਿਆ ਜੀ, ਉਹ ਲੋ ਭੱਜ ਗਿਆ ਜੀ, ਭੱਜ ਗਿਆ, ਭੱਜ ਗਿਆ, ਉਹ ਗਿਆ ਭੱਜ ਕੇ, ਉਹ ਗਿਆ ਜੀ ਭੱਜਿਆ। ਆ ਬੰਦੇ ਕੰਮ ਕਰਕੇ ਆ ਗਏ, ਇਹ ਕੰਮ ਕਰਿਆ ਏ ਜੀ, ਆਪਦੀ ਦਿਹਾੜੀ ਕਰਕੇ ਘਰੇ ਵਾਪਸ ਆ ਗਏ।
ਕੰਮ ਕਰਕੇ।
I hope so ਵੀਰੋ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ।